ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਮਲਕੀਤ ਸਿੰਘ ਕਾਹਲੋਂ ਦੁਆਰਾ ਲਿਖੀ ਗਈ ਕਹਾਣੀ ਸੱਤਿਆ ਦਾਈ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਾਈ ਸਕੂਲ ਦੇ ਹੈੱਡਮਾਸਟਰ ਵਜੋਂ ਸੇਵਾ ਮੁਕਤ ਹੋ ਕੇ ਬੱਚਿਆਂ ਕੋਲ ਕੈਨੇਡਾ ਆਏ ਅਮਰੀਕ ਸਿੰਘ ਨੂੰ ਸਿਕਿਉਰਿਟੀ ਕੰਪਨੀ ਨਾਲ ਕੰਮ ਕਰਨਾ ਰਾਸ ਆ ਗਿਆ ਸੀ। ਉਹ ਅਕਸਰ ਰਾਤ ਦੀ ਸ਼ਿਫਟ ਲਵਾ ਲੈਂਦਾ। ਜਿੱਥੇ ਉਹ ਆਮ ਕਰਕੇ ਡਿਊਟੀ ਲੱਗਦੀ ਸੀ, ਉੱਥੇ ਦਿਨ ਦੀ ਸ਼ਿਫਟ ਹੁੰਦੀ ਵੀ ਨਹੀਂ ਸੀ। ਉਹ ਸਾਰੀ ਅਧੀਨ ਉਸ ਕੰਪਲੈਕਸ ਦੇ ਗਿਰਦ ਲੋਹੇ ਦੀ ਪੱਕੀ ਵਾੜ ਲੱਗੀ ਹੋਈ ਸੀ। ਸੜਕ ਵਾਲੇ ਪਾਸੇ ਵੱਡੇ ਸਾਰੇ ਗੇਟ ਦੇ ਨਾਲ ਆਪਣੇ ਕੈਬਨ ਵਿੱਚ ਬੈਠਾ ਅਮਰੀਕ ਫੋਨ ਵਿੱਚ ਰਿਕਾਰਡ ਕੀਤੇ ਗਾਣਿਆਂ ਦਾ ਆਨੰਦ ਲੈ ਰਿਹਾ ਸੀ। ਹਨੇਰਾ ਪਸਰਨਾ ਸ਼ੁਰੂ ਹੋ ਗਿਆ ਸੀ। ਥੋੜ੍ਹੀ ਦੇਰ ਪਹਿਲਾਂ ਸਾਰੇ ਕਾਮੇ ਚਲੇ ਗਏ ਸਨ ਤੇ ਉਸਨੇ ਰੋਜ਼ ਵਾਂਗ ਲੋਹੇ ਦੇ ਜਾਲੀਦਾਰ ਮੇਨ ਗੇਟ ਦੇ ਪੱਲਿਆਂ ਨੂੰ ਜੋੜ ਕੇ ਤਾਲਾ ਲਾ ਦਿੱਤਾ ਸੀ। ਉਸਨੇ ਰੋਜ਼ ਵਾਂਗ ਮੇਨ ਗੇਟ 'ਚੋਂ ਕੱਢੀ ਹੋਈ ਨਿਉ ਕੇ ਲੰਘਣ ਵਾਲੀ ਖਿੜਕੀ ਨੂੰ ਭੇੜ ਤਾਂ ਲਿਆ, ਪਰ ਕੰਪਨੀ ਹਦਾਇਤਾਂ ਅਨੁਸਾਰ ਉਸ ਦੀ ਕੁੰਡੀ ਨਹੀਂ ਸੀ ਲਾਈ। ਅੰਦਰ ਬੈਠਣ ਤੋਂ ਪਹਿਲਾਂ ਉਸਨੇ ਟਾਰਚ ਦੀ ਫਲੈਸ਼ ਨਾਲ ਕੰਪਲੈਕਸ ਦੇ ਚੁਫੇਰੇ ਝਾਤੀ ਮਾਰ ਕੇ ਸਾਰਾ ਕੁਝ ਠੀਕ-ਠਾਕ ਹੋਣਾ ਨਿਸ਼ਚਿਤ ਕਰ ਲਿਆ ਸੀ। ਡਿਊਟੀ ਚਾਰਟ ਭਰਨ ਤੋਂ ਬਾਅਦ ਉਹ ਆਰਾਮ ਨਾਲ ਬੈਠਣ ਦੀ ਤਿਆਰੀ 'ਚ ਹੀ ਸੀ ਕਿ ਉਸਦੇ ਫੋਨ ਦੀ ਘੰਟੀ ਵੱਜੀ ਤੇ ਸਕਰੀਨ ਉੱਤੇ ਤੇਜਾ ਸਿੰਘ ਕੈਨੇਡਾ ਕਾਲਿੰਗ ਉੱਭਰ ਆਇਆ। ਅਕਸਰ ਤੇਜਾ ਸਿੰਘ ਨਾਲ ਘੰਟਾ-ਘੰਟਾ ਗੱਪਸ਼ੱਪ ਮਾਰਦਿਆਂ ਟਾਈਮ ਲੰਘਾਉਣ ਵਾਲਾ ਅਮਰੀਕ ਉਸ ਦਿਨ ਉਸ ਤੋਂ ਪੱਲਾ ਛੁਡਾਉਣਾ ਚਾਹ ਰਿਹਾ ਸੀ। ਤੇਜਾ ਸਿੰਘ ਨੇ ਵੀ ਭਾਂਪ ਲਿਆ ਸੀ ਕਿ ਸਰਦਾਰ ਜੀ ਦਾ ਮੂਡ ਨਹੀਂ, ਪਰ ਉਸਨੇ ਕਾਰਨ ਨਾ ਪੁੱਛਿਆ ਤੇ ਬਾਈ ਕਹਿ ਕੇ ਫੋਨ ਬੰਦ ਕਰ ਲਿਆ। ਅਮਰੀਕ ਨੇ ਸਾਹਮਣੇ ਟੇਬਲ 'ਤੇ ਪਏ ਰੇਡੀਓ ਦਾ ਬਟਨ ਨੱਪ ਦਿੱਤਾ। ਉਸਦੇ ਪਸੰਦੀਦਾ ਐਫ ਐਮ ਸਟੇਸ਼ਨ ਤੋਂ ਫਰਮਾਇਸ਼ੀ ਗਾਣੇ ਸੁਣੇ ਜਾ ਰਹੇ ਸੀ। ਵਿੱਚ ਵਾਰ-ਵਾਰ ਰੇਡੀਓ ਹੋਸਟ ਕੋਈ ਮਜ਼ੇਦਾਰ ਗੱਲ ਕਰਕੇ ਸਰੋਤਿਆਂ ਦੇ ਮਨੋਰੰਜਨ ਵਿੱਚ ਵਾਧਾ ਕਰੀ ਜਾ ਰਹੀ ਸੀ। ਮਸੀਂ ਅੱਧਾ ਕੁ ਘੰਟਾ ਲੰਘਿਆ ਹੋਊ, ਥੋੜ੍ਹੇ ਪਰੇ ਸੜਕ ਉੱਤੇ ਸਟਰੀਟ ਲਾਈਟ ਹੇਠੋਂ ਲੰਘਦੀ ਔਰਤ ਉੱਤੇ ਅਮਰੀਕ ਦੀ ਨਜ਼ਰ ਪਈ। ਪਹਿਰਾਵੇ ਤੋਂ ਤਾਂ ਇਹ ਆਪਣੀ ਲੱਗਦੀ ਆ, ਪਰ ਇਸ ਹਨੇਰੇ ਵਿੱਚ ਸ਼ਹਿਰ ਦਾ ਟਾਈਮ ਤਾਂ ਹੈ ਨਹੀਂ, ਪੈਰ ਵੀ ਮਸਾਂ ਹੀ ਪੁੱਟੀ ਰਹੀ ਆ। ਅਮਰੀਕ ਨੇ ਕਿੰਨੇ ਸਾਰੇ ਸਵਾਲ ਆਪਣੇ ਆਪ ਨੂੰ ਕਰ ਲਏ। ਥੋੜ੍ਹਾ ਨੇੜੇ ਆਉਣ ਉੱਤੇ ਉਸਨੇ ਵੇਖਿਆ, ਔਰਤ ਬਜ਼ੁਰਗ ਸੀ ਤੇ ਗਿੱਟੇ ਗੋਡਿਆਂ ਪੱਖੋਂ ਤੰਗ ਸੀ। ਤੁਰਦੇ ਹੋਏ ਅੱਗੇ ਪਿੱਛੇ ਵੇਖਦੀ ਹੋਣ ਤੋਂ ਲੱਗਦਾ ਸੀ ਜਿਵੇਂ ਕੋਈ ਆਸਰਾ ਤੱਕ ਰਹੀ ਹੋਵੇ। ਸੁਭਾਅ ਪੱਖੋਂ ਅਮਰੀਕ ਉਹਨਾਂ ਭਾਵੁਕ ਮਨ ਇਨਸਾਨਾਂ ਦੀ ਗਿਣਤੀ ਵਿੱਚ ਆਉਂਦਾ ਜੋ ਕਿਸੇ ਦੇ ਦਰਦ ਨੂੰ ਆਪਣੀ ਚੀਸ ਸਮਝ ਕੇ ਮਹਿਸੂਸ ਕਰਨ ਲੱਗ ਜਾਂਦੇ ਨੇ। ਉਹ ਕੈਬਨ ਦਾ ਦਰਵਾਜ਼ਾ ਖੋਲ੍ਹ ਕੇ ਕੁਝ ਬੋਲਣ ਹੀ ਲੱਗਾ ਸੀ, ਪਰ ਆਪਣੀ ਸੀਮਤ ਹੱਦ ਬਾਰੇ ਸੋਚ ਕੇ ਹੁਚਕ ਗਿਆ। ਇੰਨੇ ਨੂੰ ਔਰਤ ਉਸਦੇ ਮੇਨ ਗੇਟ ਮੂਹਰੇ ਪਹੁੰਚ ਗਈ ਸੀ। ਸ਼ਾਇਦ ਕੈਬਨ ਵਿਚਲੀ ਰੌਸ਼ਨੀ 'ਚੋਂ ਔਰਤ ਨੇ ਪਗੜੀਧਾਰੀ ਬੰਦਾ ਵੇਖ ਲਿਆ ਸੀ।
ਹਾਲਾਤ ਕੁਝ ਵੀ ਹੋਣ, ਪਰ ਇਸ ਵਿੱਚ ਗੱਲੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ ਕਿ ਔਖੇ ਮੌਕਿਆਂ 'ਤੇ ਆਪਣਿਆਂ ਵਾਲੀ ਖਿੱਚ ਆਪੇ ਹੀ ਚਾਰਜ ਹੋ ਜਾਂਦੀ ਆ। ਔਰਤ ਨੇ ਧੱਕਾ ਮਾਰ ਕੇ ਟੋਹਿਆ, ਦਰਵਾਜ਼ੇ ਵਿਚਲੀ ਖਿੜਕੀ ਖੁੱਲ੍ਹੀ ਸੀ। ਅੱਧਾ ਕੁ ਪਲ ਉਹ ਕੁਝ ਸੋਚਦੀ ਰਹੀ, ਸ਼ਾਇਦ ਅਣਜਾਣ ਦਾ ਆਸਰਾ ਤੱਕਣ ਲਈ ਮਨ ਨੂੰ ਤਕੜਾ ਕਰ ਰਹੀ ਹੋਵੇ। ਉਸ ਦੇ ਜ਼ੋਰ ਦੇ ਝਟਕੇ ਨਾਲ ਖਿੜਕੀ ਅੰਦਰਿਓਂ ਵੱਧ ਖੁੱਲ੍ਹ ਗਈ। ਉਹ ਥੋੜ੍ਹਾ ਨਿਉ ਕੇ ਅੰਦਰ ਲੰਘ ਗਈ। ਬਾਹਰਲੇ ਵਿਅਕਤੀ ਦੇ ਅੰਦਰ ਲੰਘਣ ਉੱਤੇ ਉਸ ਦਾ ਕਾਰਨ ਜਾਣਨਾ ਅਮਰੀਕ ਦੀ ਡਿਊਟੀ ਵੀ ਸੀ। ਉਹ ਕੈਬਨ 'ਚੋਂ ਬਾਹਰ ਨਿਕਲਿਆ, ਤਦ ਤੱਕ ਉਸ ਔਰਤ ਪੰਜ ਸੱਤ ਕਦਮ ਪੁੱਟ ਕੇ ਉਸ ਦੇ ਨੇੜੇ ਆ ਚੁੱਕੀ ਸੀ। ਵੀਰ ਜੀ, ਜੇ ਤੁਹਾਡੀ ਡਿਊਟੀ ਵਿੱਚ ਕੋਈ ਵਿਘਨ ਨਾ ਪੈਂਦਾ ਹੋਵੇ ਤਾਂ ਕੀ ਮੈਂ ਥੋੜ੍ਹੀ ਦੇਰ ਬੈਠ ਸਕਦੀ ਹਾਂ? ਅਮਰੀਕ ਅਜੇ ਉਸ ਨੂੰ ਕੁਝ ਪੁੱਛਣ ਦੀ ਜੱਕੋ-ਤੱਕੀ ਵਿੱਚ ਹੀ ਸੀ ਕਿ ਔਰਤ ਨੇ ਤਰਲੇ ਜਿਹੇ ਨਾਲ ਬਿਨਾਂ ਪੁੱਛੇ ਅੰਦਰ ਆਉਣ ਦਾ ਕਾਰਨ ਵੀ ਗੁੱਝੇ ਢੰਗ ਨਾਲ ਸਮਝਾ ਦਿੱਤਾ। ਔਰਤ ਮਰਦ ਵਿਚਲੀਆਂ ਹੱਦਾਂ ਅਤੇ ਵਿਹਾਰ ਦੇ ਖਿਆਲ ਨੇ ਅਮਰੀਕ ਨੂੰ ਕੁਝ ਪਲ ਸੋਚਣ ਲਈ ਮਜਬੂਰ ਕੀਤਾ, ਪਰ ਲੋੜਵੰਦਾਂ ਲਈ ਛਲਕ ਪੈਂਦੇ ਉਸਦੇ ਮਨ ਨੇ ਸਭ ਸੋਚਾਂ 'ਤੇ ਕਾਬੂ ਪਾ ਕੇ ਔਰਤ ਪ੍ਰਤੀ ਸਤਿਕਾਰ ਜਗਾ ਦਿੱਤਾ ਤੇ ਦਰਵਾਜ਼ਾ ਖੋਲ੍ਹ ਕੇ ਬੇਝਿਜਕ ਅੰਦਰ ਆਉਣ ਬੈਠਣ ਲਈ ਉਸ ਤੋਂ ਆਪਣੇ ਆਪ ਹੀ ਕਹਿ ਹੋ ਗਿਆ। ਉਸਨੇ ਮੇਜ਼ ਦੇ ਕੋਲ ਪਈ ਦੂਜੀ ਕੁਰਸੀ ਨੂੰ ਥੋੜ੍ਹਾ ਪਰੇ ਲੱਗੇ ਹੋਏ ਰੂਮ ਹੀਟਰ ਵੱਲ ਖਿਸਕਾ ਦਿੱਤਾ ਤੇ ਉਸ ਨੂੰ ਬੈਠਣ ਲਈ ਕਹਿੰਦੇ ਹੋਏ ਮੋਹ ਭਿੱਜਾ ਸ਼ਬਦ ਭੈਣ ਜੀ ਵੀ ਜੋੜ ਲਿਆ। ਵੀਰ ਜੀ, ਬਹੁਤਾ ਸੋਚਿਓ ਨਾ, ਮੈਂ ਦੇਖਦੀ ਹਾਂ ਕਿਸੇ ਨਾਲ ਗੱਲ ਕਰਕੇ, ਜੇ ਕਿਸੇ ਦੇ ਮਨ ਮਿਹਰ ਪੈ ਗਈ ਤਾਂ ਛੇਤੀ ਹੀ ਚਲੇ ਜਾਵਾਂਗੀ। ਮੈਂ ਸਮਝਦੀ ਹਾਂ ਤੁਸੀਂ ਵੀ ਡਿਊਟੀ 'ਤੇ ਹੋ, ਮੈਂ ਤੁਹਾਡੇ ਲਈ ਕੋਈ ਖਤਰਾ ਖੜ੍ਹਾ ਨਹੀਂ ਕਰਨਾ ਚਾਹਾਂਗੀ। ਫਿਰ ਥੋੜ੍ਹਾ ਝੱਕਦੇ ਹੋਏ ਉਸਨੇ ਅਮਰੀਕ ਨੂੰ ਕਾਗਜ਼ ਉੱਤੇ ਲਿਖੇ ਹੋਏ ਫੋਨ ਨੰਬਰ ਨਾਲ ਗੱਲ ਕਰਵਾਉਣ ਲਈ ਕਿਹਾ। ਮੂਹਰਿਓਂ ਬੋਲਣ ਵਾਲੀ ਔਰਤ ਦੀ ਗੱਲਬਾਤ ਤੋਂ ਪਤਾ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਉਸ ਨੂੰ ਪਹਿਲਾਂ ਹੀ ਖਬਰਦਾਰ ਕਰ ਦਿੱਤਾ ਹੋਵੇ। ਉਸਨੇ ਔਰਤ ਦੀ ਗੱਲ ਸੁਣੇ ਬਗੈਰ ਹੀ ਥੋੜ੍ਹਾ ਠਹਿਰ ਕੇ ਗੱਲ ਕਰਦੀ ਹਾਂ ਕਹਿ ਕੇ ਫੋਨ ਕੱਟ ਦਿੱਤਾ। ਅਮਰੀਕ ਨੇ ਵੇਖਿਆ, ਔਰਤ ਦੇ ਚਿਹਰੇ ਤੋਂ ਕਿਸੇ ਆਖਰੀ ਉਮੀਦ ਦੇ ਨਿਸ਼ਾਨ ਗਾਇਬ ਹੋ ਗਏ ਸਨ। ਫੋਨ ਮਿਲਾ ਕੇ ਦੇਣ ਤੋਂ ਬਾਅਦ ਅਮਰੀਕ ਨੇ ਥਰਮਸ 'ਚੋਂ ਗਰਮ-ਗਰਮ ਚਾਹ ਦੋ ਕੱਪਾਂ ਵਿੱਚ ਪਾ ਲਈ ਸੀ। ਕੱਪ ਉਸ ਬੀਬੀ ਵੱਲ ਖਿਸਕਾ ਕੇ ਹੱਥ ਨਾਲ ਪੀਣ ਦਾ ਇਸ਼ਾਰਾ ਵੀ ਕਰ ਦਿੱਤਾ। ਚਾਹ ਪੀ ਕੇ ਔਰਤ ਥੋੜ੍ਹਾ ਆਪਣੇ ਆਪ ਵਿੱਚ ਆਈ। ਉਹ ਆਪਣੇ ਇੰਜ ਆਉਣ ਦਾ ਕਾਰਨ ਦੱਸਣਾ ਤਾਂ ਚਾਹੁੰਦੀ ਸੀ, ਪਰ ਉਸ ਦਾ ਮੁੱਢ ਕਿਵੇਂ ਬੰਨ੍ਹੇ, ਇਹ ਸਮਝ ਨਹੀਂ ਸੀ ਲੱਗ ਰਿਹਾ। ਅਮਰੀਕ ਵੱਲੋਂ ਵਾਰ-ਵਾਰ ਭੈਣ ਜੀ ਕਹੇ ਜਾਣ ਨੇ ਉਸ ਅੰਦਰ ਅਨਪਤ ਭਰ ਦਿੱਤੀ ਤੇ ਹੌਸਲਾ ਜਿਹਾ ਕਰਕੇ ਉਸ ਦੇ ਅੰਦਰ ਹਾਲਾਤਾਂ 'ਚੋਂ ਉਪਜਿਆ ਗੁਬਾਰਾ ਫਟਣਾ ਸ਼ੁਰੂ ਹੋ ਗਿਆ। ਵੀਰ ਜੀ, ਆਪਣੀ ਜ਼ਿੰਦਗੀ ਦੇ ਸਾਰੇ ਵਰਕੇ ਫਰੋਲਦਿਆਂ ਤਾਂ ਸ਼ਾਇਦ ਕੱਲ੍ਹ ਦਾ ਦਿਨ ਵੀ ਚੜ੍ਹ ਆਏ। ਤੁਹਾਡਾ ਟਾਈਮ ਵੀ ਕੀਮਤੀ ਆ, ਇਸ ਕਰਕੇ ਮੋਟੀ-ਮੋਟੀ ਗੱਲ ਦੱਸਦੀ ਹਾਂ। ਔਰਤ ਦੇ ਸ਼ਬਦਾਂ ਤੋਂ ਅਮਰੀਕ ਨੂੰ ਪਤਾ ਲੱਗ ਗਿਆ ਕਿ ਔਰਤ ਕੋਲ ਕਾਫੀ ਅੱਖਰ ਗਿਆਨ ਵੀ ਹੈ। ਅਮਰੀਕ ਵੱਲੋਂ ਹਾਂ ਵਿੱਚ ਸਿਰ ਹਿਲਾਉਣ ਦੇ ਨਾਲ ਹੀ ਉਹ ਸ਼ੁਰੂ ਹੋ ਗਈ। ਮੇਰਾ ਨਾਂ ਹਰਜੀਤ ਕੌਰ ਆ। ਪਿੱਛੋਂ ਅਸੀਂ ਦੁਆਬੇ ਦੇ ਪਿੰਡ ਸਰਾਵਾਂ ਤੋਂ ਆ। ਮਾਪਿਆਂ ਨੇ ਖਾਂਦੇ ਪੀਂਦੇ ਘਰ ਰਿਸ਼ਤਾ ਕਰਕੇ ਇੱਕੀਵੇਂ ਸਾਲ ਵਿੱਚ ਵਿਆਹ ਕਰ ਦਿੱਤਾ ਸੀ। ਪਿੰਡ ਵਿੱਚ ਕਹਿੰਦਾ ਕਹਾਉਂਦਾ ਪਰਿਵਾਰ ਸੀ ਮੇਰੇ ਸਹੁਰਿਆਂ ਦਾ।
ਦੋ ਤਿੰਨ ਸਾਲ ਕਾਫੀ ਚੰਗੇ ਲੰਘੇ ਸੀ। ਸੱਸ ਵੀ ਬਥੇਰਾ ਪਿਆਰ ਕਰਦੀ ਸੀ। ਇਹ ਦੋ ਭਰਾ ਹੀ ਸਨ ਤੇ ਮੇਰੇ ਵਾਲਾ ਛੋਟਾ ਸੀ। ਐਵੇਂ ਕਿਸੇ ਨੂੰ ਮਾੜਾ ਕਿਉਂ ਕਹਾਂ, ਮੇਰੀ ਜਠਾਣੀ ਜੇ ਬਹੁਤੀ ਚੰਗੀ ਨਹੀਂ ਤਾਂ ਇੰਨੀ ਮਾੜੀ ਵੀ ਨਹੀਂ ਸੀ। ਬੜਬੋਲਰੀ ਜ਼ਰੂਰ, ਪਰ ਮਨ ਦੀ ਸਾਫ਼ ਸੀ। ਆਪਣੇ ਆਪ ਵਿੱਚ ਰਹਿੰਦੀ ਤੇ ਬਾਹਰਲਿਆਂ ਨਾਲ ਉਹ ਘੱਟ ਹੀ ਵਾਸਤਾ ਰੱਖਦੀ ਸੀ। ਸਹੁਰਾ ਸਾਹਿਬ ਕੋਲ ਫੇਰ ਤੋਰੇ ਦਾ ਕੰਮ ਜ਼ਿਆਦਾ ਸੀ। ਮੇਰੇ ਪਤੀ ਤੇ ਜੇਠ ਦੋਹਾਂ ਭਰਾਵਾਂ ਨੂੰ ਖੇਤਾਂ ਨਾਲ ਵਾਹਵਾ ਹੀ ਮੋਹ ਸੀ। ਕੁਝ ਸਾਲ ਤਾਂ ਸਾਡੀ ਰਸੋਈ ਸਾਂਝੀ ਰਹੀ, ਪਰ ਜੇਠ ਦੇ ਵੱਡੇ ਹੋ ਰਹੇ ਚਾਰੇ ਬੱਚਿਆਂ ਦੇ ਖਾਣ ਪੀਣ ਦੀਆਂ ਆਦਤਾਂ ਮੇਰੀ ਸੱਸ ਨੂੰ ਪਸੰਦ ਨਹੀਂ ਸੀ ਤੇ ਇੱਕ ਦਿਨ ਉਸਨੇ ਬੜੇ ਸੁਚੱਜੇ ਢੰਗ ਨਾਲ ਜਠਾਣੀ ਦੀ ਰਸੋਈ ਵੱਖਰੀ ਕਰਤੀ। ਇਸ ਗੱਲ ਨੂੰ ਸਾਲ ਵੀ ਨਹੀਂ ਸੀ ਹੋਇਆ ਕਿ ਕਿਸੇ ਨੇ ਸ਼ਰਾਬ ਵਿੱਚ ਕੁਝ ਪਿਆ ਕੇ ਪਿਆਤਾ ਜਾਂ ਅਚਾਨਕ ਸਹੁਰੇ ਦੀ ਮੌਤ ਹੋ ਗਈ ਤੇ ਥੋੜ੍ਹੇ ਮਹੀਨਿਆਂ ਬਾਅਦ ਦੋਵੇਂ ਪੁੱਤ ਜ਼ਮੀਨ ਵੰਡ ਕੇ ਖੇਤੀ ਵੀ ਅੱਡ-ਅੱਡ ਕਰਨ ਲੱਗ ਪਏ। ਛੋਟੇ ਹੋਣ ਤੇ ਉਦੋਂ ਤੱਕ ਨਿਰਸੰਤਾਨ ਹੋਣ ਕਰਕੇ ਸੱਸ ਨੇ ਆਪ ਹੀ ਸਾਡੇ ਨਾਲ ਰਹਿਣ ਦੀ ਇੱਛਾ ਪ੍ਰਗਟਾਈ, ਜੋ ਸਾਨੂੰ ਦੋਹਾਂ ਜੀਆਂ ਨੂੰ ਬੜਾ ਚੰਗਾ ਵੀ ਲੱਗਾ। ਵੀਰ ਜੀ, ਤੁਸੀਂ ਜਾਣਦੇ ਹੀ ਹੋ ਕਿ ਸੰਤਾਨ ਦੀ ਇੱਛਾ ਤਾਂ ਵਿਆਹ ਤੋਂ ਬਾਅਦ ਹਰ ਜੋੜੇ ਦੇ ਮਨ ਵਿੱਚ ਆਪਣੇ ਆਪ ਪੈਦਾ ਹੋ ਜਾਂਦੀ ਆ। ਕੁਦਰਤ ਦੀ ਇਸੇ ਉਤਪਤੀ ਨਿਜ਼ਮ ਨੂੰ ਚੰਗੇ ਢੰਗ ਨਾਲ ਚਲਾਉਣ ਲਈ ਹੀ ਲੋਕਾਂ ਨੇ ਵਿਆਹ ਬੰਧਨ ਵਰਗੀਆਂ ਰਸਮਾਂ ਹੋਂਦ ਵਿੱਚ ਲਿਆਂਦੀਆਂ ਹੋਣਗੀਆਂ। ਉਹ ਸੁਪਨੇ ਅਸੀਂ ਵੀ ਪਹਿਲੇ ਮਹੀਨੇ ਤੋਂ ਵੇਖਣ ਲੱਗ ਪਏ ਸੀ। ਦਾਦੀ ਦੀ ਇੱਛਾ ਨੂੰ ਵੀ ਗੈਰ ਕੁਦਰਤੀ ਨਹੀਂ ਕਹਿ ਸਕਦੇ, ਪਰ ਪਿੰਡ ਦੀਆਂ ਜਨਾਨੀਆਂ ਮੇਰੇ ਪੇਟ ਉੱਤੇ ਤਿੱਖੀ ਨਜ਼ਰ ਰੱਖਦੀਆਂ ਸੀ। ਕੁਝ ਕੁ ਸਾਲ ਬਾਅਦ ਸਾਨੂੰ ਦੋਹਾਂ ਜੀਆਂ ਨੂੰ ਪਰੇਸ਼ਾਨੀ ਤਾਂ ਮਹਿਸੂਸ ਹੋਣ ਲੱਗ ਪਈ ਸੀ, ਪਰ ਉਹ ਗੱਲ ਸਾਡੇ ਹੱਥ ਵੱਸ ਥੋੜ੍ਹਾ ਸੀ। ਇੰਜ ਲੱਗਦੇ ਸਾਲਾਂ ਦੀ ਗਿਣਤੀ ਪੰਜ ਵੀ ਟੱਪ ਗਈ ਤਾਂ ਸੱਸ ਨੇ ਔਹੜ-ਪੌਹੜ ਕਰਾਉਣੇ ਸ਼ੁਰੂ ਕਰਤੇ। ਮੈਨੂੰ ਲੈ ਕੇ ਬਾਬਿਆਂ ਦੀਆਂ ਚੌਂਕੀਆਂ ਭਰਨ ਲੱਗ ਪਈ। ਇਸੇ ਆੜ ਹੇਠ ਇੱਕ ਬਾਬੇ ਨੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ। ਚੰਗਾ ਹੋਇਆ ਕਿ ਸੱਸ ਨੇ ਮੇਰਾ ਸਾਥ ਦਿੱਤਾ ਤੇ ਬਾਬੇ ਨੂੰ ਡੇਰਾ ਛੱਡ ਕੇ ਭੱਜਣਾ ਪਿਆ। ਸਾਡੇ ਸਖਤ ਕਦਮ ਨਾਲ ਉਸ ਤੋਂ ਕਈ ਹੋਰਾਂ ਦੀ ਇੱਜ਼ਤ ਬਚ ਗਈ, ਨਹੀਂ ਤਾਂ ਮੁੰਡੇ ਲੱਭਦਿਆਂ ਲੱਭਦਿਆਂ ਪਤਾ ਨਹੀਂ ਕਿੰਨੀਆਂ। ਇੱਥੇ ਆ ਕੇ ਜੀਤ ਕੌਰ ਥੋੜ੍ਹਾ ਰੁਕੀ, ਇੱਧਰ-ਉੱਧਰ ਵੇਖਿਆ। ਅਮਰੀਕ ਸਿੰਘ ਨੂੰ ਲੱਗਿਆ ਜਿਵੇਂ ਇਸ ਗੱਲ ਨੇ ਉਸ ਦੀਆਂ ਕੁਝ ਹੋਰ ਕੌੜੀਆਂ ਯਾਦਾਂ ਵਾਲੀ ਪੋਟਲੀ ਖੁਲ੍ਹਵਾ ਦਿੱਤੀ ਹੋਵੇ। ਉਸ ਨੂੰ ਲੱਗਿਆ ਜੀਤ ਕੌਰ ਅੱਗੋਂ ਗੱਲ ਕਰਨ ਲਈ ਜਿਵੇਂ ਹੌਸਲਾ ਇਕੱਠਾ ਕਰ ਰਹੀ ਹੋਵੇ ਜਾਂ ਨਿੱਜੀ ਜ਼ਿੰਦਗੀ ਦੇ ਭੇਦ ਕਿਸੇ ਬੇਗਾਨੇ ਨੂੰ ਦੱਸਣ ਤੋਂ ਝਿਜਕ ਰਹੀ ਹੋਵੇ। ਤੁਸੀਂ ਕਿੰਨੀ ਵਾਰ ਵੀਰ ਜੀ ਕਹਿ ਚੁੱਕੇ ਹੋ ਤੇ ਇਹ ਵੀ ਸਮਝਦੇ ਹੀ ਹੋਵੋਗੇ ਕਿ ਭੈਣ ਭਰਾਵਾਂ ਵਿੱਚ ਬਹੁਤੇ ਪਰਦੇ ਨਹੀਂ ਹੁੰਦੇ। ਤੁਸੀਂ ਜੋ ਵੀ ਕਹਿਣਾ ਚਾਹੋ ਬਿਨਾਂ ਝਿਜਕ ਦੇ ਇਸ ਵਿਸ਼ਵਾਸ ਨਾਲ ਦੱਸ ਸਕਦੇ ਹੋ ਕਿ ਉਹਨਾਂ ਗੱਲਾਂ 'ਚੋਂ ਕੋਈ ਵੀ ਕਿਸੇ ਤੀਜੇ ਕੰਨ ਨਹੀਂ ਪਏਗੀ। ਅਮਰੀਕ ਦੇ ਭਰੋਸੇ ਤੋਂ ਜੀਤ ਕੌਰ ਦੇ ਮਨ ਦਾ ਵਿਸ਼ਵਾਸ ਤਕੜਾ ਹੋ ਗਿਆ ਤੇ ਉਸਨੇ ਤਸੱਲੀ ਨਾਲ ਗੱਲ ਅੱਗੇ ਤੋਰੀ। ਵੀਰ ਜੀ, ਇਸੇ ਦੌਰਾਨ ਸਾਡੇ ਬੀਜ਼ੀ ਜਣੀ ਮੇਰੀ ਸੱਸ ਰੱਬ ਨੂੰ ਪਿਆਰੀ ਹੋ ਗਈ। ਬੱਚਿਆਂ ਦੀਆਂ ਕਿਲਕਾਰੀਆਂ ਸੁਣਨ ਨੂੰ ਤਰਸਦਾ ਘਰ ਮੈਨੂੰ ਖਾਣ ਨੂੰ ਆਉਣ ਲੱਗਾ। ਮੇਰੇ ਪਤੀ ਜਰਨੈਲ ਸਿੰਘ ਨੂੰ ਵੀ ਇਸੇ ਗੱਲ ਦਾ ਝੋਰਾ ਖਾਣ ਲੱਗ ਪਿਆ।
ਮੇਰੇ ਭਤੀਜੇ ਦੀ ਵਹੁਟੀ ਜਨਾਨਾ ਰੋਗਾਂ ਦੀ ਡਾਕਟਰ ਆ। ਔਰਤਾਂ ਦੀ ਇੰਜ ਦੀਆਂ ਬਿਮਾਰੀਆਂ ਵੀ ਉਹ ਮਾਹਿਰ ਮੰਨੀ ਜਾਂਦੀ ਸੀ। ਉਸਨੇ ਦਿਲਚਸਪੀ ਲੈ ਕੇ ਮੇਰੇ ਸਾਰੇ ਟੈਸਟ ਕਰਵਾ ਕੇ ਪਤਾ ਲਾ ਲਿਆ ਕਿ ਬੱਚੇ ਦੀ ਪੈਦਾਇਸ਼ ਵੱਲੋਂ ਮੇਰੇ ਸਰੀਰ ਵਿੱਚ ਕੋਈ ਨੁਕਸ ਨਹੀਂ ਸੀ। ਉਸਨੇ ਜਰਨੈਲ ਨੂੰ ਨਾਲ ਲਿਆਉਣ ਲਈ ਕਈ ਵਾਰ ਕਿਹਾ, ਪਰ ਇਹ ਜਾਇਆ ਨਾ ਕਰੇ। ਸ਼ਾਇਦ ਇਸਨੇ ਪਹਿਲਾਂ ਕਿਤੋਂ ਪਤਾ ਕਰ ਲਿਆ ਹੋਏ, ਇਸੇ ਕਰਕੇ ਇਸਨੇ ਕਦੇ ਦੂਜੇ ਵਿਆਹ ਵਾਲੀ ਗੱਲ ਨਹੀਂ ਸੀ ਕੀਤੀ, ਜਿਵੇਂ ਕਿ ਇੰਜ ਦੇ ਹਾਲਾਤਾਂ ਵਿੱਚ ਲੋਕ ਕਰਨ ਲੱਗ ਜਾਂਦੇ ਨੇ। ਉਦੋਂ ਤੱਕ ਸਾਡੇ ਵਿਆਹ ਨੂੰ ਸੱਤ ਸਾਲ ਹੋ ਗਏ ਸੀ। ਇੱਕ ਦਿਨ ਪਿੰਡ ਵਿੱਚ ਦਾਈ ਦਾ ਕੰਮ ਕਰਦੀ ਸੱਤਿਆ ਨੂੰ ਸਾਡੇ ਗੁਆਂਢੀਆਂ ਨੇ ਆਪਣੀ ਨੂੰਹ ਦੇ ਜਣੇਪੇ ਬਾਰੇ ਸੱਦਿਆ। ਉੱਧਰੋਂ ਵਿਹਲੀ ਹੋ ਕੇ ਉਹ ਸਾਡੇ ਘਰ ਆ ਗਈ। ਹਾਸੇ ਮਖੌਲ ਵਾਲੇ ਲਹਿਜੇ ਵਿੱਚ ਮੈਂ ਉਸ ਨੂੰ ਕੋਈ ਮੰਤਰ ਮਾਰਨ ਵਾਲੀ ਗੱਲ ਕਹਿ ਬੈਠੀ। ਉਸਨੇ ਉਸ ਗੱਲ ਨੂੰ ਬੜਾ ਸੀਰੀਅਸ ਲੈ ਲਿਆ। ਪਤਾ ਨਹੀਂ ਉਸ ਨੂੰ ਮੇਰੇ ਨਾਲ ਹਮਦਰਦੀ ਹੋ ਗਈ ਜਾਂ ਉਸ ਪਿੱਛੇ ਕੋਈ ਖਾਸ ਗੱਲ ਸੀ, ਮੈਂ ਨਹੀਂ ਜਾਣਦੀ, ਪਰ ਉਹ ਮੈਨੂੰ ਮਾਂ ਬਣਨ ਦੇ ਢੰਗ ਸਿਖਾਉਣ ਲੱਗ ਪਈ, ਜੋ ਮੇਰੇ ਲਈ ਨਵੀਆਂ ਤੇ ਦਿਲਚਸਪ ਗੱਲਾਂ ਸਨ। ਸੱਤਿਆ ਨਾਲ ਮੇਰਾ ਸਹੇਲਪੁਣਾ ਗਾੜ੍ਹਾ ਹੋਈ ਜਾ ਰਿਹਾ ਸੀ। ਮੈਂ ਆਪਣੇ ਘਰ ਦੇ ਕਈ ਗੁੱਝੇ ਭੇਦ ਉਸ ਨਾਲ ਸਾਂਝੇ ਕਰਨ ਲੱਗ ਪਈ ਸੀ। ਉਸ ਵੱਲੋਂ ਸੁਝਾਏ ਮਾਂ ਬਣਨ ਦੇ ਢੰਗ ਮੇਰੇ ਕੰਮ ਨਹੀਂ ਸੀ ਆ ਰਹੇ। ਇੱਕ ਦਿਨ ਸੱਤਿਆ ਨੇ ਵੀ ਉਹੀ ਕੁਝ ਕਹਿ ਦਿੱਤਾ ਜੋ ਮੈਨੂੰ ਮੇਰੀ ਡਾਕਟਰ ਭਤੀਜ ਨੂੰਹ ਨੇ ਕਿਹਾ ਸੀ। ਇੱਕ ਦਿਨ ਮੈਂ ਝੱਕਦੇ ਝੱਕਦੇ ਪਤੀ ਨੂੰ ਉਸਦੇ ਟੈਸਟਾਂ ਦੀ ਗੱਲ ਕੀ ਕਹਿਤੀ, ਉਹ ਤਾਂ ਮੇਰੇ ਵੱਲ ਐਂ ਝਾਕੇ ਜਿਵੇਂ ਪਤਾ ਨਹੀਂ ਉਸਦਾ ਸਿਰ ਪਾੜ ਦਿੱਤਾ ਹੋਵੇ। ਗੁੱਸੇ ਵਿੱਚ ਪਤਾ ਨਹੀਂ ਕੀ ਕੀ ਊਟ ਪਟਾਂਗ ਬੋਲੀ ਗਿਆ। ਅਗਲੇ ਦਿਨ ਸੱਤਿਆ ਆਈ ਤਾਂ ਮੈਂ ਉਸ ਨੂੰ ਪਤੀ ਵਾਲੀ ਗੱਲ ਦੱਸ ਬੈਠੀ। ਸੱਤਿਆ ਇਹਨਾਂ ਕੰਮਾਂ ਵਿੱਚ ਹੰਢੀ ਵਰਤੀ ਸੀ। ਉਸ ਨੂੰ ਜਰਨੈਲ ਵਿਚਲੇ ਕਿਸੇ ਨੁਕਸ ਦਾ ਯਕੀਨ ਹੋ ਗਿਆ। ਬਸ ਫੇਰ ਕੀ ਸੀ, ਉਹ ਮੈਨੂੰ ਚਾਟੇ ਲਾਉਣ ਲੱਗ ਪਈ। ਜਦ ਵੀ ਸਾਡੇ ਘਰ ਆਉਂਦੀ, ਕਦੇ ਕਿਸੇ ਦੀ ਮਿਸਾਲ ਤੇ ਕਦੇ ਕਿਸੇ ਹੋਰ ਦੇ ਘਰ ਔਲਾਦ ਪੈਦਾ ਕਰਵਾਉਣ ਦੀਆਂ ਕਹਾਣੀਆਂ ਸੁਣਾਉਣ ਲੱਗ ਪੈਂਦੀ। ਵੀਰ ਜੀ, ਭੁੱਖੇ ਪੇਟ ਵਿੱਚ ਚੂਹੇ ਨੱਚਦੇ ਹੋਣ ਤਾਂ ਥਾਲੀ ਵਿੱਚ ਪਰੋਸੇ ਫੁਲਕੇ ਥਲ-ਥਲ ਕੇ ਨਹੀਂ ਵੇਖੇ ਜਾਂਦੇ। ਇੰਨੇ ਸਾਲਾਂ ਤੋਂ ਖਾਲੀ ਗੋਦ ਨੇ ਉਹੀ ਹਾਲ ਮੇਰਾ ਕਰ ਦਿੱਤਾ ਹੋਇਆ ਸੀ। ਉਸ ਹਾਲਤ ਵਿੱਚ ਸਮਾਜਿਕ ਮਰਦਾਨਿਆਂ ਦੇ ਚੇਤੇ ਪਿੱਛੇ ਪੈ ਜਾਂਦੇ ਨੇ। ਇੱਕ ਦਿਨ ਸੱਤਿਆ ਨੇ ਮੈਨੂੰ ਆਪਣੇ ਘਰ ਸੱਦ ਲਿਆ। ਉਸ ਵੇਲੇ ਤਾਂ ਮੈਂ ਸਮਝ ਨਾ ਸਕੀ ਕਿ ਉਹ ਮੈਨੂੰ ਆਪਣੀ ਹਨੇਰ ਕੋਠੜੀ ਵਿੱਚ ਬਿਠਾ ਕੇ ਬਾਹਰ ਕਿਉਂ ਚਲੀ ਗਈ ਆ। ਅਚਾਨਕ ਅੰਦਰ ਆਏ ਕਿਸੇ ਓਪਰੇ ਮਰਦ ਵੱਲੋਂ ਬਾਹਾਂ ਵਿੱਚ ਲੈਣ ਮੌਕੇ ਹਨੇਰੇ ਕਾਰਨ ਮੈਂ ਉਸ ਦਾ ਮੂੰਹ ਤਾਂ ਨਾ ਵੇਖ ਸਕੀ, ਪਰ ਉਸ ਦਾ ਵਿਹਾਰ ਤੋਂ ਮੈਨੂੰ ਉਹ ਕੋਈ ਭਲਾ ਲੋਕ ਲੱਗਾ। ਜਦ ਘੰਟੇ ਕੁ ਬਾਅਦ ਮੈਂ ਉੱਥੋਂ ਬਾਹਰ ਆਈ ਤਾਂ ਮੇਰਾ ਸਰੀਰ ਕਿਸੇ ਚੰਗੀ ਗੱਲ ਦੀ ਗਵਾਹੀ ਭਰਨ ਲੱਗ ਪਿਆ ਸੀ। ਉਸ ਹਾਲਤ ਵਿੱਚ ਮੈਂ ਸੱਤਿਆ ਨੂੰ ਕੁਝ ਪੁੱਛਣ ਦੀ ਹਿੰਮਤ ਨਾ ਕਰ ਸਕੀ। ਉਸ ਤੋਂ ਬਾਅਦ ਕਈ ਦਿਨ ਸੱਤਿਆ ਸਾਡੇ ਘਰ ਨਾ ਆਈ। ਮੈਨੂੰ ਰੋਜ਼ ਉਸ ਦੀ ਉਡੀਕ ਰਹਿੰਦੀ।
ਹਫ਼ਤੇ ਕੁ ਬਾਅਦ ਸੁਨੇਹਾ ਭੇਜਿਆ ਤਾਂ ਉਸਨੇ ਕੇਸ ਹੀ ਬੜੇ ਆ ਰਹੇ ਨੇ ਕਹਿ ਕੇ ਟਾਲ ਦਿੱਤਾ। ਵੀਹ ਬਾਈ ਦਿਨ ਬਾਅਦ ਉਹ ਆਪੇ ਹੀ ਸਾਡੇ ਘਰ ਆ ਗਈ। ਉਸਨੇ ਕੁਝ ਗੱਲਾਂ ਮੇਰੇ ਤੋਂ ਪੁੱਛੀਆਂ ਤੇ ਮੈਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਉਸ ਵੇਲੇ ਤਾਂ ਮੈਨੂੰ ਉਸ ਦੀ ਜੱਫੀ ਦੀ ਬਹੁਤੀ ਸਮਝ ਨਾ ਲੱਗੀ, ਪਰ ਥੋੜ੍ਹੇ ਦਿਨਾਂ ਬਾਅਦ ਹੋਰ ਔਰਤਾਂ ਤੋਂ ਸੁਣੀਆਂ ਹੋਈਆਂ ਗੱਲਾਂ ਤੋਂ ਮੈਂ ਸਮਝਣ ਲੱਗ ਪਈ ਕਿ ਉਹਨਾਂ ਨੂੰ ਆਪਣਾ ਪੈਰ ਭਾਰੀ ਹੋਣ ਦਾ ਪਤਾ ਕਿਵੇਂ ਲੱਗ ਜਾਂਦਾ ਹੁੰਦਾ। ਮੈਨੂੰ ਪੈਰ ਪੁੱਟਣ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਨੂੰ ਮੇਰੇ ਭਾਰੇ ਹੋਏ ਪੈਰਾਂ ਦਾ ਪਤਾ ਨਾ ਲੱਗ ਜਾਏ। ਇਸ ਦੌਰਾਨ ਸੱਤਿਆ ਹਰ ਦਸ ਵੀਹ ਦਿਨ ਬਾਅਦ ਮੇਰਾ ਪਤਾ ਲੈਣ ਆਉਂਦੀ ਰਹੀ ਤੇ ਸਮੇਂ ਅਨੁਸਾਰ ਸਮਝਾ ਵੀ ਜਾਂਦੀ। ਗਰਭ ਦਾ ਸਮਾਂ ਪੂਰਾ ਹੋਇਆ ਤਾਂ ਸਾਡੇ ਘਰ ਬੇਟੀ ਨੇ ਜਨਮ ਲਿਆ। ਉਸ ਵੇਲੇ ਸਾਡੇ ਦੋਹਾਂ ਦੇ ਮਨਾਂ 'ਚੋਂ ਕੁੜੀ ਮੁੰਡੇ ਵਾਲਾ ਫਰਕ ਗੁਆਚ ਗਿਆ, ਬਸ ਚਾਅ ਹੀ ਚਾਅ। ਜੋਤੀ ਦੀਆਂ ਕਿਲਕਾਰੀਆਂ ਨਾਲ ਸਾਨੂੰ ਆਪਣਾ ਘਰ ਭਰਿਆ ਭਰਿਆ ਲੱਗਣ ਲੱਗ ਪਿਆ। ਆਪਣਿਆਂ 'ਚੋਂ ਜਦ ਵੀ ਕੋਈ ਸਾਡੇ ਘਰ ਆਉਂਦਾ ਤਾਂ ਜਾਂਦਾ ਜਾਂਦਾ ਫਿਕਰ ਨਾ ਕਰਿਓ, ਹਨੇਰੀ ਆ ਗਈ ਤਾਂ ਪਿੱਛੇ ਪਿੱਛੇ ਮੀਂਹ ਵੀ ਜ਼ਰੂਰ ਆਊਗਾ ਕਹਿ ਕੇ ਨਵੀਂ ਬੁਝਾਰਤ ਪਾ ਜਾਂਦਾ। ਲੰਘਦੇ ਸਮੇਂ ਦੇ ਨਾਲ ਸਾਡੇ ਮਨਾਂ ਵਿੱਚ ਵੀ ਮੀਂਹ ਦੀ ਉਡੀਕ ਦੇ ਨਾਲ ਨਾਲ ਉਮੀਦ ਬੱਝਣ ਲੱਗ ਪਈ। ਪਰ ਕਦੇ-ਕਦੇ ਰਾਤਾਂ ਦੀ ਜਗੋ ਮਿੱਟੀ ਵਿੱਚ ਮੈਨੂੰ ਹਨੇਰੀ ਦੇ ਮੁੱਢ ਦਾ ਚੇਤਾ ਆ ਕੇ ਕਈ ਸਵਾਲ ਖੜ੍ਹੇ ਕਰ ਦਿੰਦਾ ਹੈ ਕਿ ਆਖਿਰ ਸੁੱਕੇ ਬੱਦਲਾਂ 'ਚੋਂ ਵੀ ਮੀਂਹ ਕਿਵੇਂ ਪੈ ਜਾਊ। ਉੱਧਰ ਸੱਤੇ ਨਾਲ ਮੇਰਾ ਸਹੇਲਪੁਣਾ ਕੱਚਾ ਤਾਂ ਪਹਿਲਾਂ ਵੀ ਨਹੀਂ ਸੀ, ਪਰ ਜੋਤੀ ਤੋਂ ਬਾਅਦ ਹੋਰ ਪੱਕਾ ਹੋਈ ਜਾ ਰਿਹਾ ਸੀ। ਉਸ ਪੱਕਿਆਈ ਪਿੱਛੇ ਸਾਡਾ ਉਹ ਸਾਂਝਾ ਭੇਦ ਵੀ ਸੀ। ਸਾਡੀ ਜੋਤੀ ਡੇਢ ਕੁ ਸਾਲ ਦੀ ਹੋਈ ਤਾਂ ਸੱਤਿਆ ਨੇ ਫਿਰ ਉਹੋ ਜਿਹੀਆਂ ਗੱਲਾਂ ਕਰਨੀਆਂ ਲੱਗ ਪਈ, ਜਿਹੋ ਜਿਹੀਆਂ ਉਹ ਪਹਿਲੀ ਵਾਰ ਆਪਣੇ ਘਰ ਸੱਦਣ ਤੋਂ ਪਹਿਲਾਂ ਕਰਿਆ ਕਰਦੀ ਸੀ। ਹਨੇਰੀ ਤੇ ਮੀਂਹ ਵਾਲਾ ਚੱਕਰ ਮੇਰੇ ਦਿਮਾਗ ਉੱਤੇ ਵੀ ਅਸਰ ਕਰ ਰਿਹਾ ਸੀ, ਪਰ ਇਸ ਵਾਰ ਸੱਤਿਆ ਨੇ ਮੈਨੂੰ ਆਪਣੇ ਘਰ ਨਾ ਸੱਦਿਆ। ਪਹਿਲੇ ਦਿਨ ਉਹ ਪਤਾ ਕਰ ਗਈ ਸੀ ਕਿ ਜਰਨੈਲ ਨੇ ਦੋ ਦਿਨਾਂ ਲਈ ਗੰਗਾ ਨਗਰ ਕਿਸੇ ਕੰਮ ਜਾਣਾ ਹੈ। ਅਗਲੇ ਦਿਨ ਉਹ ਸਵੇਰੇ ਹੀ ਮੇਰੇ ਘਰ ਆ ਗਈ ਸੀ ਤੇ ਜਰਨੈਲ ਜਾਣ ਲੱਗਾ ਬੜੇ ਮਾਣ ਜਿਹੇ ਨਾਲ ਸੱਤਿਆ ਨੂੰ ਕਹਿ ਕੇ ਗਿਆ ਸੀ, ਚਾਚੀ ਮੇਰੇ ਆਉਣ ਤੱਕ ਜੀਤੋ ਇਕੱਲੀ ਹੋਊਗੀ, ਦੋ ਕੁ ਰਾਤਾਂ ਤੂੰ ਇੱਧਰ ਹੀ ਪੈ ਜਾਇਆ ਕਰੀਂ। ਜੋਤੀ ਵੇਲੇ ਸੱਤਿਆ ਵੱਲੋਂ ਮੇਰੀ ਸੰਭਾਲ ਕਰਨ ਕਰਕੇ ਜਰਨੈਲ ਉਸ ਦਾ ਬੜਾ ਸਤਿਕਾਰ ਕਰਨ ਤੇ ਮਾਵਾਂ ਵਰਗਾ ਮੋਹ ਜਤਾਉਣ ਲੱਗ ਪਿਆ ਸੀ। ਹਾਂ, ਕਿਉਂ ਨਹੀਂ ਜਰਨੈਲ ਸਿਆਂ, ਤੂੰ ਵੀ ਬੜੇ ਚੰਗੇ ਮੌਕੇ ਘਰੋਂ ਨਿਕਲਿਆ ਏ, ਇਸ ਦਾ ਹੁਣ ਕੋਈ ਫਿਕਰ ਨਾ ਕਰੀਂ ਤੇ ਆਪਣੇ ਕੰਮ ਮੁਕਾ ਕੇ ਮੁੜੀਂ। ਰੋਜ਼-ਰੋਜ਼ ਗੇੜੇ ਕੱਢਣੇ ਕੋਈ ਸੌਖੇ ਨੇ ਪੁੱਤ? ਮੈਂ ਆਪਣੇ ਘਰ ਪੈ ਗਈ ਜਾਂ ਇੱਧਰ ਪੈ ਗਈ, ਇੱਕੋ ਗੱਲ ਆ, ਤੂੰ ਚਿੰਤਾ ਨਾ ਕਰ। ਸੱਤਿਆ ਨੇ ਜਰਨੈਲ ਨੂੰ ਵਿਸ਼ਵਾਸ ਦਿਵਾ ਦਿੱਤਾ ਸੀ ਤੇ ਸੈਵਨ ਮੂੰਹੋਂ ਨਿਕਲਣ ਗਈ ਰਮਜ ਨੂੰ ਵੀ ਉਸਦੇ ਖਾਨੇ ਪੈਣ ਤੋਂ ਪਹਿਲਾਂ ਹੀ ਬੂਝ ਲਿਆ ਸੀ। ਜਰਨੈਲ ਦੇ ਜਾਣ ਤੋਂ ਬਾਅਦ ਸੱਤਿਆ ਵਾਕਿਆ ਮੇਰਾ ਖਿਆਲ ਰੱਖ ਰਹੀ ਸੀ। ਮੇਰੇ ਤੋਂ ਲੰਘੇ ਦਿਨਾਂ ਦੇ ਵਰਤਾਰੇ ਬਾਰੇ ਉਹ ਬਾਰ-ਬਾਰ ਪੁੱਛ ਕੇ ਜਿਵੇਂ ਆਪਣੀ ਤਸੱਲੀ ਕਰ ਰਹੀ ਸੀ।
ਪਹਿਲੀ ਰਾਤ ਬੜੀ ਦੇਰ ਤੱਕ ਉਹ ਮੈਨੂੰ ਪੁੱਤਾਂ ਦੇ ਗੁਣ ਸਮਝਾਉਂਦੀ ਰਹੀ ਤੇ ਖਾਨਦਾਨ ਅੱਗੇ ਤੋਰਨ ਲਈ ਸਮਾਜਿਕ ਤੌਰ 'ਤੇ ਕਿੰਨਾ ਜ਼ਰੂਰੀ ਹੁੰਦਾ ਬਾਰੇ ਉਦਾਹਰਨਾਂ ਦਿੰਦੀ ਰਹੀ। ਬਿਲਕੁਲ ਉਵੇਂ ਜਿਵੇਂ ਵਿਆਹ ਤੋਂ ਪਹਿਲਾਂ ਮੇਰੀ ਮਾਂ ਸਹੁਰੇ ਘਰ ਵਿੱਚ ਕਿਵੇਂ ਸੁਖੀ ਰਹਿਣਾ ਬਾਰੇ ਸਮਝਾਇਆ ਕਰਦੀ ਸੀ। ਉਸ ਦਾ ਲਹਿਜਾ ਵੀ ਮੇਰੀ ਮਾਂ ਵਰਗਾ ਹੋਣ ਕਰਕੇ ਉਸ ਦੀਆਂ ਗੱਲਾਂ ਨਾਲੋਂ ਨਾਲ ਮੇਰੇ ਮਨ ਉੱਤੇ ਭਾਰੂ ਹੋ ਰਹੀਆਂ ਸਨ। ਅਗਲੇ ਦਿਨ ਉਸਨੇ ਮੇਰਾ ਪੇਟ ਮਲਣ ਦੇ ਬਹਾਨੇ ਕੁਝ ਟੋਇਆ ਤਾਂ ਮੈਨੂੰ ਉਸ ਗੱਲ ਦਾ ਵਿਸ਼ਵਾਸ ਹੋ ਗਿਆ ਕਿ ਦਾਈਆਂ ਤੋਂ ਪੇਟ ਗੁੱਝੇ ਨਾ ਹੋਣ ਵਾਲੀ ਔਖੌਤ ਜਿਵੇਂ ਥੋੜ੍ਹਾ ਕਿਸੇ ਘੜ ਲਈ ਹੋ। ਸ਼ਾਮ ਵਾਲੀ ਚਾਹ ਮੌਕੇ ਉਸਨੇ ਮੈਨੂੰ ਤਾਂ ਜਵੈਣ ਕਿਹਾ ਸੀ, ਪਰ ਮੈਂ ਵੇਖ ਲਿਆ ਸੀ ਕਿ ਉਹ ਤਾਂ ਕੋਈ ਭੁੱਕੀ ਜਿਹੀ ਸੀ, ਪਰ ਮੈਂ ਉਸ ਨੂੰ ਟੋਕ ਨਾ ਸਕੀ। ਉਹ ਚਾਹ ਪੀਂਦੇ ਹੀ ਸੁਸਤੀ ਮੇਰੇ 'ਤੇ ਭਾਰੂ ਪੈਣ ਲੱਗ ਪਈ ਸੀ। ਸ਼ਾਮ ਵੇਲੇ ਸੱਤਿਆ ਚਾਚੀ ਘਰ ਦੀ ਗੇੜੀ ਬਾਰੇ ਕਹਿ ਕੇ ਘੰਟੇ ਕੁ ਬਾਅਦ ਵਾਪਸ ਮੁੜ ਕੇ ਆਈ। ਉਸ ਦੇ ਕਹਿਣ 'ਤੇ ਆਪਾਂ ਰਾਤ ਦਾ ਖਾਣ ਪੀਣ ਵੇਲੇ ਸਿਰ ਕਰ ਲਿਆ ਸੀ। ਉਂਝ ਵੀ ਠੰਡ ਉਤਰ ਰਹੀ ਸੀ ਤੇ ਲੋਕ ਵੇਲੇ ਸਿਰ ਬਿਸਤਰੇ ਮਲਣ ਲੱਗ ਪੈਂਦੇ ਸੀ। ਚਾਚੀ ਨੇ ਦਿਨੇ ਕਹਿ ਲਿਆ ਸੀ ਕਿ ਰਾਤੀਂ ਬਿਸਤਰੇ ਪਿਛਲੇ ਕਮਰੇ ਵਿੱਚ ਲਾਵਾਂਗੀਆਂ। ਉਦੋਂ ਪਿੰਡਾਂ ਵਿੱਚ ਬਿਜਲੀ ਦੇ ਕੱਟ ਵਾਹਵਾ ਲੱਗਦੇ ਹੁੰਦੇ ਸਨ। ਉਸ ਦਿਨ ਵੀ ਰਾਤ ਦਾ ਕੱਟ ਸੀ। ਸਾਨੂੰ ਬਿਸਤਰੇ ਮਲਿਆਂ ਥੋੜ੍ਹੀ ਦੇਰ ਹੀ ਹੋਈ ਹੋਊਗੀ ਜਦ ਕਿਸੇ ਨੇ ਬਰਾਂਡੇ 'ਚੋਂ ਦਲਾਨ ਦਾ ਕੁੰਡਾ ਖੜਕਾਇਆ। ਮੈਨੂੰ ਬੜਾ ਡਰ ਲੱਗਾ ਸੀ ਕਿ ਐਨੇ ਹਨੇਰੇ ਕੌਣ ਆ ਗਿਆ। ਮੈਂ ਜੋਤੀ ਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਚਾਚੀ ਜਿਵੇਂ ਪਹਿਲਾਂ ਹੀ ਕਿਸੇ ਨੂੰ ਉਡੀਕਦੀ ਹੋਵੇ, ਉਹ ਮੋਮਬੱਤੀ ਜਗਾ ਕੇ ਕੁੰਡਾ ਖੋਲ੍ਹਣ ਤੁਰ ਪਈ। ਬਾਅਦ ਵਿੱਚ ਪਤਾ ਲੱਗਾ ਕਿ ਉਹ ਹਵੇਲੀ ਦੇ ਬਾਹਰਲੇ ਦਰਵਾਜ਼ੇ ਦਾ ਅਰਲ ਸ਼ਾਮ ਵੇਲੇ ਹੀ ਉਹ ਲਾ ਕੇ ਨਹੀਂ ਸੀ ਆਈ। ਕੁੰਡਾ ਖੋਲ੍ਹਦੇ ਹੀ ਕੋਈ ਮਰਦ ਅੰਦਰ ਲੰਘਿਆ ਤੇ ਸੱਤਿਆ ਨੇ "ਕੋਈ ਨਾ, ਆਪਣਾ ਹੀ ਆ" ਕਹਿ ਕੇ ਉਸ ਨੂੰ ਆਪਣੇ ਵਾਲੇ ਮੰਜੇ ਉੱਤੇ ਬਹਾ ਲਿਆ। ਬੇਸ਼ੱਕ ਮੈਂ ਰਜਾਈ 'ਚੋਂ ਬਾਹਰ ਨਹੀਂ ਸੀ ਨਿਕਲੀ, ਪਰ ਘਰ ਆਏ ਬੇਗਾਨੇ ਮਰਦ ਨੇ ਡਰ ਨੇ ਚਿੰਤਾਵਾਂ ਉਭਾਰੀਆਂ ਸੀ। ਪਾਣੀ ਧਾਣੀ ਪਿਆ ਕੇ ਚਾਚੀ ਨੇ ਉਸ ਨੂੰ ਉਸੇ ਮੰਜੇ 'ਤੇ ਪੈ ਜਾਣ ਲਈ ਕਿਹਾ ਤੇ ਆਪ ਮੇਰੇ ਨਾਲ ਆਣ ਪਈ। ਜੋਤੀ ਨੂੰ ਚੁੱਕ ਕੇ ਉਸਨੇ ਆਪਣੇ ਦੂਜੇ ਪਾਸੇ ਲਟਾ ਕੇ ਮੈਨੂੰ ਜੱਫੀ ਵਿੱਚ ਲੈ ਲਿਆ। ਮੈਂ ਕਦ ਤੇ ਕਿਵੇਂ ਦੂਜੇ ਮੰਜੇ ਉੱਤੇ ਜਾ ਪਈ ਤਾਂ ਕੁਝ ਪਤਾ ਨਾ ਲੱਗਾ ਤੇ ਸਵੇਰੇ ਜਦ ਉੱਠੀ ਤਾਂ ਸਰੀਰ ਬਹੁਤ ਹੀ ਨਿਢਾਲ ਸੀ। ਨਾ ਹੀ ਮੈਨੂੰ ਪਤਾ ਲੱਗਾ ਕਿ ਉਹ ਮਰਦ ਕਦੋਂ ਤੇ ਕਿੱਧਰ ਚਲੇ ਗਏ। ਪਰ ਰਾਤ ਭਰ ਉਸਦੇ ਸਾਹਾਂ 'ਚੋਂ ਆਉਂਦੀ ਰਹੀ ਸ਼ਰਾਬ ਦੀ ਤੇਜ਼ ਹਵਾੜ ਦਾ ਚੇਤਾ ਆਉਂਦੇ ਹੀ ਮੇਰਾ ਚਿੱਤ ਖਰਾਬ ਹੋ ਜਾਂਦਾ। ਸੱਤਿਆ ਚਾਹ ਲੈ ਕੇ ਆਈ ਤਾਂ ਉਸਦੀ ਖੁਸ਼ੀ ਡੁੱਲ੍ਹ-ਡੁੱਲ੍ਹ ਪੈ ਰਹੀ ਸੀ। ਚਾਹ ਪੀ ਕੇ ਵੀ ਉਸਨੇ ਮੈਨੂੰ ਪਈ ਰਹਿਣ ਲਈ ਕਿਹਾ ਤੇ ਘਰ ਵਿੱਚ ਮੇਰੇ ਕਰਨ ਵਾਲੇ ਸਾਰੇ ਕੰਮ ਉਸਨੇ ਮੁਕਾ ਲਏ। ਅਗਲੀ ਰਾਤ ਉਹ ਦੇਰ ਰਾਤ ਤੱਕ ਗੱਲਾਂ ਮਾਰਦੀ ਰਹੀ, ਜੋ ਮੈਨੂੰ ਆਲੇ ਪਤਾਲੇ ਤੋਂ ਵੱਧ ਕੁਝ ਸਮਝ ਨਹੀਂ ਸੀ ਆ ਰਹੀਆਂ। ਅਗਲੇ ਦਿਨ ਬਾਅਦ ਦੁਪਹਿਰ ਜਰਨੈਲ ਮੁੜ ਆਇਆ। ਉਸਨੇ ਦੱਸਿਆ ਕਿ ਉਹ ਗੰਗਾ ਨਗਰ ਵਾਲੇ ਸਾਰੇ ਕੰਮ ਮੁਕਾ ਆਇਆ ਹੈ। ਮਹੀਨੇ ਕੁ ਬਾਅਦ ਮੇਰਾ ਸਰੀਰ ਉਹੋ ਜਿਹੇ ਸੰਕੇਤ ਦੇਣ ਲੱਗ ਪਿਆ ਸੀ ਜਿਵੇਂ ਜੋਤੀ ਵਾਰੀ ਮਹਿਸੂਸ ਕਰਦੀ ਹੁੰਦੀ ਸੀ। ਸਰਦੀਆਂ ਲੰਘਦੇ ਲੰਘਦੇ ਆਂਢ ਗੁਆਂਢ ਦੀਆਂ ਔਰਤਾਂ ਵਿੱਚ ਮੇਰੀ ਚਰਚਾ ਹੋਣ ਲੱਗ ਪਈ ਸੀ। ਜਿਵੇਂ ਜਿਵੇਂ ਦਿਨ ਲੰਘਦੇ ਗਏ, ਮੈਨੂੰ ਆਪਣੇ ਸਰੀਰ ਬਾਰੇ ਪਿਛਲੀ ਵਾਰ ਤੋਂ ਕੁਝ ਵੱਖਰਾ ਵੱਖਰਾ ਲੱਗਣ ਲੱਗ ਪਿਆ।
ਹਫ਼ਤੇ ਦਸ ਦਿਨ ਬਾਅਦ ਸੱਤਿਆ ਆਉਂਦੀ ਤੇ ਵੇਖ ਪੁੱਛ ਕੇ ਸਭ ਠੀਕ ਕਹਿ ਜਾਂਦੀ। ਛੇਵੇਂ ਮਹੀਨੇ ਤੋਂ ਬਾਅਦ ਵੀ ਉਹ ਕੁਝ ਜ਼ਿਆਦਾ ਹੀ ਉਤਸ਼ਾਹ ਜਿਹਾ ਵਿਖਾਉਣ ਲੱਗ ਪਈ ਸੀ। ਜਰਨੈਲ ਨਾਲ ਉਸਦੇ ਮਖੌਲ ਵੱਧ ਗਏ ਸਨ। ਝੋਨੇ ਦੀ ਫਸਲ ਪੱਕਣ ਵਾਲੀ ਸੀ। ਜਦ ਰਾਤ ਪੈਂਦੇ ਹੀ ਮੇਰੇ ਦਰਦਾਂ ਸ਼ੁਰੂ ਹੋਈਆਂ। ਜਰਨੈਲ ਆਪਣੀ ਭਾਬੀ ਨੂੰ ਮੇਰੇ ਕੋਲ ਬਿਠਾ ਕੇ ਆਪ ਸੱਤਿਆ ਨੂੰ ਸੱਦਣ ਚਲਿਆ ਗਿਆ। ਸੱਤਿਆ ਦੇ ਆਉਣ ਤੱਕ ਮੇਰਾ ਬੁਰਾ ਹਾਲ ਹੋਣ ਲੱਗ ਪਿਆ। ਉਧਰ ਕੁੱਕੜ ਦੀਆਂ ਬਾਂਗਾਂ ਅਜੇ ਸੁਣਨ ਹੀ ਲੱਗੀਆਂ ਸੀ ਤੇ ਇੱਧਰ ਮੇਰੇ ਸਰੀਰ 'ਚੋਂ ਜਿਵੇਂ ਕੋਈ ਭਾਰ ਲਹਿ ਗਿਆ ਹੋਵੇ, ਮਹਿਸੂਸ ਹੋਣ ਲੱਗ ਪਿਆ। ਸੱਤਿਆ ਆਪਣੇ ਕੰਮਾਂ ਵਿੱਚ ਖੁੱਭੀ ਹੋਈ ਸੀ ਤੇ ਨਾਲੋਂ ਨਾਲ ਵਾਹਿਗੁਰੂ ਵੀ ਧਿਆਈ ਜਾ ਰਹੀ ਸੀ। ਦੋ ਮਾਸੂਮ ਆਵਾਜ਼ਾਂ ਮੇਰੇ ਕੰਨੀਂ ਪੈ ਗਈਆਂ। ਥੋੜ੍ਹੀ ਦੇਰ ਬਾਅਦ ਬਾਹਰੋਂ ਵਧਾਈਆਂ ਸੁਣਨ ਲੱਗੀਆਂ। ਮੇਰੇ ਪੇਟੋਂ ਜੌੜੇ ਮੁੰਡਿਆਂ ਨੇ ਜਨਮ ਲਿਆ ਸੀ। ਪਿੰਡ ਵਿੱਚ ਜਰਨੈਲ ਦੇ ਜੜ ਲੱਗਣ ਜਾਣ ਦੀਆਂ ਗੱਲਾਂ ਹੋਣ ਲੱਗ ਪਈਆਂ। ਕਈ ਦਿਨ ਸਾਡੇ ਘਰ ਖੁਸ਼ੀਆਂ ਵਾਲੇ ਜਸ਼ਨ ਚੱਲਦੇ ਰਹੇ। ਮੈਂ ਵੇਖਦੀ ਸੀ ਕਿ ਜਰਨੈਲ ਦੇ ਚਿਹਰੇ ਦੇ ਨਿਖਾਰ 'ਚੋਂ ਚਾਅ ਡੁੱਲ੍ਹ ਡੁੱਲ੍ਹ ਕੇ ਪੈਣ ਲੱਗ ਪਿਆ ਸੀ। ਲੰਘਦੇ ਸਮੇਂ ਨਾਲ ਮੇਰੇ ਰੁਝੇਵੇਂ ਵਧਦੇ ਗਏ। ਤਿੰਨ ਬੱਚਿਆਂ ਦੀ ਸਾਂਭ ਸੰਭਾਲ ਵਿੱਚ ਪਤਾ ਹੀ ਨਾ ਲੱਗਦਾ ਦਿਨ ਕਦ ਚੜ੍ਹਿਆ ਤੇ ਕਦ ਰਾਤ ਪੈਣ ਵਾਲੀ ਹੋ ਗਈ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਗਏ, ਅਸੀਂ ਦੋਵੇਂ ਕਈ ਤਰ੍ਹਾਂ ਦੇ ਸੁਪਨੇ ਬੁਣਨ ਲੱਗ ਪਏ। ਕੁੜੀ ਤਾਂ ਪਹਿਲੀ ਜਮਾਤ ਤੋਂ ਹੀ ਬੜੀ ਹੁਸ਼ਿਆਰ ਸੀ ਤੇ ਬਾਰ੍ਹਵੀਂ ਵਿੱਚ ਉਹ ਤਿੰਨ ਜ਼ਿਲ੍ਹਿਆਂ 'ਚੋਂ ਫਸਟ ਆ ਗਈ। ਉਸ ਦੀ ਇੱਕ ਸਹੇਲੀ ਦੇ ਮਨ ਵਿੱਚ ਦੇਸ਼ ਤੋਂ ਬਾਹਰ ਜਾਣ ਦੀ ਬੜੀ ਰੀਝ ਸੀ। ਉਸ ਦੇ ਤਾਂ ਨੰਬਰ ਵੀ ਬਾਰ੍ਹਵੀਂ 'ਚੋਂ ਜੋਤੀ ਤੋਂ ਬੜੇ ਘੱਟ ਆਏ ਸੀ। ਉਸ ਦੇ ਕਰਕੇ ਹੀ ਜੋਤੀ ਨੇ ਵੀ ਬਾਹਰ ਜਾਣ ਦਾ ਮਨ ਬਣਾ ਕੇ ਸਾਨੂੰ ਦੱਸਿਆ। ਜਰਨੈਲ ਦੇ ਮਨ ਵਿੱਚ ਤਾਂ ਪਹਿਲਾਂ ਹੀ ਇਹ ਗੱਲ ਹੈ ਸੀ। ਜੋਤੀ ਨੇ ਬਿਨਾਂ ਤਿਆਰੀ ਟੈਸਟ ਦਿੱਤਾ ਤੇ ਅਮਰੀਕਨ ਅੰਬੈਸੀ ਤੋਂ ਉਸ ਦਾ ਵੀਜ਼ਾ ਲੱਗ ਕੇ ਆ ਗਿਆ। ਅਮਰੀਕਾ ਆ ਕੇ ਉਸਨੇ ਵਕਾਲਤ ਪਾਸ ਕਰ ਲਈ ਤੇ ਸਾਡੀ ਸਹਿਮਤੀ ਲੈ ਕੇ ਵਕੀਲ ਨਾਲ ਵਿਆਹ ਕਰਵਾ ਲਿਆ। ਹੁਣ ਸ਼ਿਕਾਗੋ ਵਿੱਚ ਉਹਨਾਂ ਦੀ ਵੱਡੀ ਲਾਅ ਕੰਪਨੀ ਆ। ਦੋਹਾਂ ਮੁੰਡਿਆਂ ਨੂੰ ਟਿਊਸ਼ਨਾਂ ਰਖਵਾ ਰਖਵਾ ਕੇ ਅਸੀਂ ਬਾਰ੍ਹਵੀਂ ਮਸਾਂ ਪਾਸ ਕਰਵਾਈ ਸੀ। ਦੋਹੇਂ ਇੱਧਰ ਆਉਣ ਦੀ ਜਿੱਦ 'ਤੇ ਅੜੇ ਹੋਏ ਸਨ, ਪਰ ਤੁਹਾਨੂੰ ਦੱਸਿਆ ਨਾ, ਮਸੀਂ ਪਾਸ ਹੋਣ ਵਾਲਿਆਂ ਦੇ ਬਹਿਣ ਕਿੱਥੋਂ ਆਉਣੇ ਸੀ। ਦਸ ਕੁ ਸਾਲ ਹੋ ਗਏ, ਕੁੜੀ ਵੱਲੋਂ ਲਾਈ ਸਾਡੀ ਫੈਮਿਲੀ ਫਾਈਲ ਨਿਕਲ ਆਈ ਤੇ ਸਾਨੂੰ ਚਾਰਾਂ ਨੂੰ ਗਰੀਨ ਕਾਰਡ ਮਿਲ ਗਿਆ। ਇੱਧਰ ਆ ਕੇ ਕੁਝ ਮਹੀਨੇ ਅਸੀਂ ਬੇਟੀ ਕੋਲ ਰਹੇ, ਪਰ ਇਹ ਹਰਾਮੀ ਕੰਮ ਕਰਨ ਤੋਂ ਕਤਰਾਇਆ ਕਰਨ। ਅਸੀਂ ਐ ਨਹੀਂ ਕਰਨਾ, ਉਹ ਨਹੀਂ ਕਰਨਾ, ਪਰ ਤੁਸੀਂ ਜਾਣਦੇ ਹੀ ਹੋ, ਇੱਥੇ ਨਖਰੇ ਥੋੜ੍ਹਾ ਚੱਲਦੇ ਨੇ। ਕੁੜੀ ਉੱਤੇ ਭਾਰ ਬਣੇ ਰਹਿਣਾ ਸਾਨੂੰ ਚੰਗਾ ਨਾ ਲੱਗਿਆ ਕਰੇ। ਮੂਹਰਿਓਂ ਬਦਕਲਾਮੀ ਕਰਕੇ ਮੇਰੇ ਮੂੰਹੋਂ ਇਹਨਾਂ ਲਈ ਹਰਾਮੀ ਸ਼ਬਦ ਸਹਿਜੇ ਹੀ ਬੋਲਿਆ ਜਾਣ ਲੱਗ ਪਿਆ। ਆਖਿਰ ਹੈ ਵੀ ਤੇ ਜੇ ਸੱਤਿਆ ਜਿਉਂਦੀ ਹੁੰਦੀ ਤਾਂ ਮੈਂ ਜਾ ਕੇ ਜ਼ਰੂਰ ਪੁੱਛਣਾ ਸੀ ਕਿ ਉਸਨੇ ਨਿਆਈ ਵਾਲੇ ਖੇਤ ਵੇਰੜਾ ਬੀਜਣ ਲੱਗਿਆਂ ਲੰਮੀ ਸੋਚ ਕਿਉਂ ਨਾ ਸੋਚੀ। ਆਖਿਰ ਰੋਜ਼ ਦੇ ਕਲਾ ਕਲੇਸ਼ ਤੋਂ ਦੁਖੀ ਹੋ ਕੇ ਇੱਕ ਦਿਨ ਅਸੀਂ ਵੱਖਰਾ ਘਰ ਲੈ ਕੇ ਰਹਿਣ ਲੱਗ ਪਏ। ਦੋਹਾਂ ਮੁੰਡਿਆਂ ਸਿਰ ਜ਼ਿੰਮੇਵਾਰੀਆਂ ਪਈਆਂ ਤਾਂ ਇਹਨਾਂ ਨੂੰ ਕੰਮ ਕਰਨਾ ਵੀ ਆਉਣ ਲੱਗ ਪਿਆ।
ਜਰਨੈਲ ਨੇ ਕੰਮਾਂ ਨੂੰ ਕਦੇ ਵੱਡੇ ਛੋਟੇ ਨਹੀਂ ਸੀ ਮੰਨਿਆ। ਸ਼ੁਰੂ-ਸ਼ੁਰੂ ਵਿੱਚ ਤਾਂ ਜੋ ਵੀ ਮਿਲਦਾ ਉਹ ਕਰ ਲੈਂਦਾ ਰਿਹਾ। ਸਾਡੇ ਨਾਲ ਦੇ ਪਿੰਡ ਦਾ ਚਰਨ ਸਿਉਂ ਬਹੁਤ ਸਾਲਾਂ ਤੋਂ ਇੱਥੇ ਰਹਿੰਦਾ ਹੋਣ ਕਰਕੇ ਉਸ ਦੇ ਕੋਲ ਕੰਮਾਂ ਦੀ ਘਾਟ ਨਹੀਂ ਸੀ। ਜਰਨੈਲ ਨਾਲ ਉਸ ਦੀ ਛੋਟੇ ਹੁੰਦਿਆਂ ਤੋਂ ਸਾਂਝ ਸੀ। ਉਸ ਨੇ ਆਪਣੇ ਇੱਕ ਫਾਰਮ ਦਾ ਮੈਨੇਜਰ ਲਾ ਲਿਆ। ਉਮਰ ਦੇ ਹਿਸਾਬ ਜਰਨੈਲ ਦੀ ਮੁਸ਼ੱਕਤ ਘਟ ਗਈ, ਪਰ ਪੈਸੇ ਚੰਗੇ ਮਿਲਣ ਲੱਗ ਪਏ। ਸ਼ੁਰੂ-ਸ਼ੁਰੂ ਵਿੱਚ ਤਾਂ ਜਰਨੈਲ ਦੇ ਦੋਹੇਂ ਮੁੰਡੇ ਆਪਣੇ ਵਾਲੇ ਫਾਰਮ ਵਿੱਚ ਭਰਤੀ ਕਰ ਲਏ ਸੀ, ਪਰ ਉਹ ਇਸ ਕਰਕੇ ਭਾਰੇ ਕੰਮਾਂ ਵੱਲ ਮੂੰਹ ਨਾ ਕਰਿਆ ਕਰਨ ਕਿ ਪਾਪੇ ਨੇ ਕਿਹੜਾ ਕੁਝ ਕਹਿਣਾ। ਪਰ ਤੁਹਾਨੂੰ ਪਿੱਛੇ ਸ਼ਾਇਦ ਦੱਸ ਆਈ ਹਾਂ ਕਿ ਜਰਨੈਲ ਦੀ ਇਮਾਨਦਾਰੀ ਦਾ ਕੋਈ ਜਵਾਬ ਨਹੀਂ। ਉਸਨੇ ਤਿੰਨ ਚਾਰ ਮਹੀਨੇ ਤਾਂ ਇਹਨਾਂ ਦੇ ਮੂੰਹ ਵੱਲ ਵੇਖਿਆ, ਪਰ ਬਾਅਦ ਵਿੱਚ ਹਟਾ ਦਿੱਤਾ। ਦੋ ਸਾਲ ਬਾਅਦ ਇੰਡੀਆ ਗਏ ਤਾਂ ਇਹਨਾਂ ਦੇ ਵਿਆਹ ਕਰਤੇ। ਵਿਆਹ ਤੋਂ ਬਾਅਦ ਤਾਂ ਬਸ ਕੁਛ ਨਾ ਪੁੱਛੋ। ਇਹ ਕਹਿੰਦਿਆਂ ਉਸ ਦਾ ਗੱਚ ਭਰ ਆਇਆ ਤੇ ਅਮਰੀਕ ਨੂੰ ਵੀ ਲੱਗਿਆ ਕਿ ਉਸ ਨੂੰ ਰੋਕਣ ਦਾ ਥੋੜ੍ਹਾ ਮੌਕਾ ਦੇਣਾ ਚਾਹੀਦਾ। ਉਸਨੇ ਹੀਟਰ ਦਾ ਪਲੱਗ ਲਾ ਕੇ ਚਾਹ ਦਾ ਜੁਗਾੜ ਕਰਨ ਲੱਗ ਪਿਆ। ਰਾਤ ਅੱਧੀ ਤੋਂ ਟੱਪ ਗਈ ਹੋਣੀ ਸੀ। ਵਿੱਚ ਵਾਰ ਜੀਤੋ ਆਮ ਜ਼ਿੰਦਗੀ ਬਾਰੇ ਤੇ ਅਮਰੀਕਾ ਤੇ ਇੰਡੀਆ ਦੇ ਵਿਵਹਾਰ ਤੇ ਸਿਸਟਮ ਬਾਰੇ ਛੋਟੀਆਂ-ਛੋਟੀਆਂ ਗੱਲਾਂ ਕਰਨ ਲੱਗ ਪੈਂਦੀ। ਸਵੇਰ ਹੋਣ ਵਾਲੀ ਸੀ ਤੇ ਅਮਰੀਕ ਦੀ ਡਿਊਟੀ ਖਤਮ ਹੋਣ ਦਾ ਸਮਾਂ ਵੀ ਤੇਜ਼ੀ ਨਾਲ ਘਟ ਰਿਹਾ ਸੀ। ਉਸ ਦੇ ਮਨ 'ਚ ਜੀਤ ਕੌਰ ਦੇ ਪ੍ਰੋਗਰਾਮ ਬਾਰੇ ਜਾਣਨ ਦੀ ਉਤਸੁਕਤਾ ਤੇਜ਼ ਹੋਈ ਜਾ ਰਹੀ ਸੀ। ਉਸਨੇ ਜੇਰਾ ਕਰਕੇ ਪੁੱਛ ਹੀ ਲਿਆ, ਭੈਣ, ਹੁਣ ਅਗਲਾ ਪ੍ਰੋਗਰਾਮ? ਮੈਨੂੰ ਰਾਤ ਦਾ ਆਸਰਾ ਦੇਣ ਵਾਲੇ ਮੇਰੇ ਵੀਰਿਆ, ਕਈ ਦਿਨਾਂ ਤੋਂ ਮੇਰੇ ਢਿੱਡੋਂ ਜੰਮੇ ਪੁੱਤਾਂ ਨੇ ਜੀਣਾ ਹਰਾਮ ਕੀਤਾ ਹੋਇਆ ਸੀ। ਮੇਰਾ ਪਾਸਪੋਰਟ ਲੁਕੋ ਲਿਆ ਸੀ। ਕੱਲ੍ਹ ਸ਼ਾਮੀਂ ਅਚਾਨਕ ਸੈਲਫ ਹੇਠੋਂ ਕਿਤਾਬ ਵਰਗੀ ਚੀਜ਼ ਦਾ ਝੋਲਾ ਪਿਆ ਕੁਰਸੀ ਉੱਤੇ ਖੜ੍ਹ ਕੇ ਵੇਖਿਆ, ਪਾਸਪੋਰਟ ਸੀ। ਅੰਨ੍ਹਾ ਕੀ ਭਾਲੇ, ਅਖੇ ਦੋ ਅੱਖਾਂ ਤੇ ਮੈਂ ਪਾਸਪੋਰਟ ਫੜ ਕੇ ਉੱਥੋਂ ਨਿਕਲਣ ਦੀ ਕੀਤੀ। ਧੀ ਦਾ ਫੋਨ ਨੰਬਰ ਮੇਰੇ ਕੋਲ ਹੈਗਾ। ਉਹੀ ਧੀ ਜਿਸ ਕੋਲ ਰਹਿਣ ਤੋਂ ਮੈਨੂੰ ਸ਼ਰਮ ਆਉਂਦੀ ਸੀ, ਜ਼ਿੰਦਗੀ ਦੇ ਰਹਿੰਦੇ ਦਿਨ ਹੁਣ ਉਸੇ ਕੋਲ ਕੱਟਾਂਗੀ। ਬਸ ਮੇਰਾ ਵੀਰਾ ਦਿਨ ਚੜ੍ਹਦਾ ਤਾਂ ਉਸ ਨਾਲ ਗੱਲ ਕਰਵਾ ਦੇਈਂ। ਮੈਂ ਜਾਣਦੀ ਹਾਂ ਤੁਸੀਂ ਝੁਕ ਰਹੇ ਹੋਵੋਗੇ, ਓਪਰੀ ਔਰਤ ਨੂੰ ਘਰ ਕਿਵੇਂ ਲਿਜਾਵਾਂ, ਪਰ ਮੈਨੂੰ ਕੋਈ ਝਾਕਾ ਨਹੀਂ। ਚੰਗੇ ਭਰਾਵਾਂ ਤੋਂ ਕਾਹਦਾ ਝਾਕਾ। ਸ਼ਿਕਾਗੋ ਇੱਥੋਂ ਚਾਰ ਪੰਜ ਘੰਟੇ ਦੀ ਦੂਰੀ ਆ ਕਾਰ ਉੱਤੇ। ਬੇਟੀ ਨੇ ਫੋਨ ਸੁੱਧਿਆਂ ਹੀ ਚੱਲ ਪੈਣਾ। ਘਰ ਪਹੁੰਚ ਕੇ ਅਮਰੀਕ ਨੇ ਉਸ ਦੀ ਬੇਟੀ ਨਾਲ ਗੱਲ ਕਰਵਾ ਦਿੱਤੀ ਤੇ ਆਪਣੇ ਘਰ ਦਾ ਐਡਰੈਸ ਲਿਖਵਾ ਦਿੱਤਾ। ਦੁਪਹਿਰੇ ਲਾਅ ਫਰਮ ਦੇ ਸਟਿੱਕਰਾਂ ਵਾਲੀ ਕਾਰ ਡਰਾਈਵ ਵੇ ਆ ਰੁਕੀ। ਇੱਕ ਸਾਹ ਹੋਈਆਂ ਮਾਂ ਧੀ ਦੀ ਗਲਵੱਕੜੀ ਖੋਲ੍ਹਣ ਲਈ ਅਮਰੀਕ ਦੀ ਪਤਨੀ ਨੂੰ ਵਾਹਵਾ ਜ਼ੋਰ ਲਾਉਣਾ ਪਿਆ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।